ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਪਸ਼ੂਆਂ ਦੇ ਵਿੱਚ ਇੱਕ ਬਹੁਤ ਵਧੀਆ ਪ੍ਰੋਡਕਟ ਦੀ ਆਪਾਂ ਅੱਜ ਤੁਹਾਡੇ ਲਈ ਰਿਵਿਊ ਲੈ ਕੇ ਆਏ ਹਾਂ, ਜਿਹੜਾ ਕਿ ਬਾਇਓ ਡੀਸੈਂਟ ਕੰਪਨੀ ਦਾ ਬੜਾ ਕਾਫ। ਹਰ ਘਰ ਦੇ ਵਿੱਚ ਤੁਹਾਨੂੰ ਇਹ ਬੋਤਲ ਮਿਲ ਜੂਗੀ ਵੈਸੇ ਤਾਂ ਇਹਦੀ, ਪਰ ਅੱਜ ਆਪਾਂ ਡਾਕਟਰ ਸਾਹਿਬ ਨੂੰ ਮਿਲਾਵਾਂਗੇ ਕਿ ਕੀ ਕੀ ਫਾਇਦੇ ਆ ਇਹਦੇ ਤੇ ਕਿਹੜੀਆਂ ਕੰਡੀਸ਼ਨਾਂ ਦੇ ਵਿੱਚ ਇਹ ਪਾਉਣਾ ਚਾਹੀਦਾ ਬੜਾ ਕਾਫ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਹਦੇ ਫਾਇਦੇ ਕੀ ਹੈ ਬੜੇ ਕਾਫ ਦੇ?
ਫਾਇਦੇ ਤਾਂ ਇਹ ਨੇ ਜੀ, ਜਿਵੇਂ ਅੱਜ ਆਪਾਂ ਦੇਖਦੇ ਹਾਂ ਕਿ ਅੱਜ ਦਾ ਟਾਈਮ ਹੈ, ਆਪਣੇ ਜਿਹੜੇ ਕਾਫ ਨੇ ਬਹੁਤ ਘੱਟ ਮਾਤਰਾ 'ਚ ਆਪਾਂ ਤਿਆਰ ਕਰ ਪਾਉਂਦੇ ਹਾਂ। ਇਹਨਾਂ ਨੂੰ ਛੋਟੇ ਕਾਫ ਨੂੰ ਤਿਆਰ ਕਰਨ ਵਾਸਤੇ ਆਪਾਂ ਨੂੰ ਕਈ ਵਾਰੀ ਬਹੁਤ ਹੀ ਸਮੱਸਿਆਵਾਂ ਆਉਂਦੀਆਂ ਨੇ। ਜਿਵੇਂ ਕਾਫ ਕਮਜ਼ੋਰ ਹੁੰਦਾ ਹੈ ਜਾਂ ਛੋਟੇ ਜਾਣਪਦ ਤੋਂ ਹੀ ਬੱਚਾ ਕੀ ਹੁੰਦਾ ਹੈ, ਬਾਹਲਾ ਕਮਜ਼ੋਰ ਹੁੰਦਾ ਹੈ, ਮਤਲਬ ਪੂਰੀ ਗਰੋਥ ਨਹੀਂ ਕਰ ਪਾਉਂਦਾ, ਜਾਂ ਕਈ ਵਾਰੀ ਉਹ ਵਾਰ-ਵਾਰ ਬਿਮਾਰ ਵੀ ਹੁੰਦਾ ਹੈ ਤੇ ਉਹਦੇ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਵਾਲ ਵੂਲ ਵੀ ਸਹੀ ਤੇ ਨਹੀਂ ਰਹਿੰਦੇ ਤੇ ਸਕਿਨ ਵੀ ਬਹੁਤ ਦੀ ਪ੍ਰੋਬਲਮ ਹੁੰਦੀ ਹੈ। ਇਹ ਜਿਹੜਾ ਆਪਣਾ ਬੜਾ ਕਾਫ ਹੈ, ਇਹ ਸਾਰੀ ਫੁੱਲ ਬੋਡੀ ਤੇ ਕੰਮ ਕਰਦਾ ਹੈ ਜੀ, ਗਰੋਥ ਵੀ ਕਰਾਊਗਾ। ਉਹਦੇ ਜੋ ਆਪਾਂ ਦੁੱਧ ਪਿਆ ਰਹੇ ਹਾਂ ਕਾਫ ਨੂੰ ਛੋਟੇ ਨੂੰ, ਇਹਦੇ ਵਿੱਚ ਅਮੀਨੋ ਐਸਿਡ ਪਾਇਆ ਗਿਆ ਹੈ ਜਿਹੜਾ ਮਿਲਕ ਰਿਪਲੇਸਰ ਹੈ। ਜਿੱਥੇ ਆਪਾਂ ਬਹੁਤ ਜਿਹੇ ਡੈਰੀਆਂ 'ਚ ਦੇਖਦੇ ਹਾਂ ਕਿ ਕਾਫ ਨੂੰ ਬਹੁਤ ਘੱਟ ਮਾਤਰਾ ਦੁੱਧ ਮਿਲਦਾ ਹੈ, ਕਿਉਂਕਿ ਫਾਰਮਰ ਸੋਚਦਾ ਹੈ ਕਿ ਆਪਾਂ ਦੁੱਧ ਵੇਚ ਕੇ ਪ੍ਰੋਫਿਟ ਕਮਾਈਏ ਤੇ ਕਾਫ ਨੂੰ ਘੱਟ ਦੁੱਧ ਮਿਲਦਾ ਹੈ। ਆਪਾਂ ਬੜਾ ਕਾਫ ਸ਼ੁਰੂ ਕਰ ਰਹੇ ਹਾਂ ਉਹਦੇ ਨਾਲ ਨਾਲ, ਤਾਂ ਆਪਾਂ ਨੂੰ ਆਪਣੇ ਜਿਹੜੇ ਕਾਫ ਦੀ ਗਰੋਥ ਨਹੀਂ ਰੁਕੂਗੀ। ਇਹ ਆਪਣਾ ਕੰਪਲੀਟ ਪ੍ਰੋਡਕਟ ਰਹੇਗਾ, ਕੋਈ ਵੀ ਆਪਾਂ ਨੂੰ ਨਾਲ ਇਹਦੇ ਆਇਰਨ ਟੋਨਿਕ, ਕੋਈ ਕੈਲਸ਼ੀਅਮ ਟੋਨਿਕ ਜਾਂ ਕੋਈ ਵੀ ਮਲਟੀਵਿਟਾਮਿਨ ਦੇਣ ਦੀ ਲੋੜ ਨਹੀਂ।
ਬਸ ਕੱਲਾ ਹੀ ਦੇਣਾ।
ਕੱਲਾ ਹੀ ਦੇਣਾ ਹੈ। ਜਿਹੜੀ ਡੋਜ਼ ਰਹੂਗੀ ਇਹਦੀ ਸਟਾਰਟਿੰਗ ਦੀ ਜੀ, ਆਪਾਂ 10-10 ml ਸ਼ੁਰੂ ਕਰਵਾ ਸਕਦੇ ਹਾਂ 0 ਡੇ ਤੋਂ।
0 ਡੇ ਤੋਂ?
ਹਾਂਜੀ।
ਪਹਿਲੇ ਦਿਨ ਤੋਂ ਸਟਾਰਟ ਕਰ ਸਕਦੇ?
ਹਾਂਜੀ।
ਕੋਈ ਸਾਈਡ ਇਫੈਕਟ ਨਹੀਂ?
ਕੋਈ ਸਾਈਡ ਇਫੈਕਟ ਨਹੀਂ ਜੀ।
ਕੋਈ ਸਾਈਡ ਇਫੈਕਟ ਨਹੀਂ ਕਿਸਾਨ ਵੀਰੋ, ਜੰਮਣ ਸਾਰ ਤੁਸੀਂ ਇਹਨੂੰ ਸਟਾਰਟ ਕਰ ਸਕਦੇ ਹੋ।
10 ml।
10 ml ਦੀ ਡੋਜ਼ ਹੈ। ਉਸ ਤੋਂ ਬਾਅਦ ਡੋਜ਼ ਤੁਹਾਨੂੰ ਇੱਧਰ ਦੱਸਾਂਗੇ ਵੀ ਡੋਜ਼ ਕਿਸ ਤਰ੍ਹਾਂ ਤੁਸੀਂ ਵਧਾਣੀ ਹੈ।
15 ਤੋਂ 30 15 ਤੋਂ 30 ਦਿਨਾਂ ਬਾਅਦ ਆਪਾਂ 15-15 ml ਹੈ, 30 ਤੋਂ 45 ਦਿਨਾਂ ਬਾਅਦ ਆਪਾਂ ਜੀ 20 ml ਕਰ ਸਕਦੇ ਹਾਂ, 60 ਦਿਨ ਤੋਂ ਉੱਪਰ 25-25 ml।
ਠੀਕ ਹੈ ਜੀ।
ਹਾਂਜੀ।
ਤੇ ਬਸ ਉਸ ਤੋਂ ਬਾਅਦ ਜਿਹੜਾ ਇਸ ਤੋਂ ਅਗਲਾ ਪ੍ਰੋਡਕਟ ਤੁਹਾਡਾ ਕੀ ਹੈ? ਇਹ ਪ੍ਰੋਡਕਟ ਬਹੁਤ ਵਧੀਆ ਹੈ।
ਹਾਂਜੀ, ਹਾਂ।
ਮੈਂ ਇਹਦੇ ਰਿਜ਼ਲਟ ਮੈਂ ਆਪਣੇ ਫਾਰਮ ਤੇ ਯੂਜ਼ ਕੀਤੇ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ।
Thank you ਜੀ,
ਮੇਰੇ ਚੈਨਲ ਤੇ ਦੋਸਤੋ ਇਹ ਬੜੇ ਕਾਫ ਦੀ ਪਹਿਲੀ ਵੀ ਵੀਡੀਓ ਪਾਈ ਹੋਈ ਹੈ, ਪਰ ਅੱਜ ਆਪਾਂ ਤੁਹਾਡੇ ਨਾਲ ਫੇਰ ਦੁਬਾਰਾ ਤੋਂ ਇਹਦੀ ਵੀਡੀਓ ਕਰ ਰਹੇ ਹਾਂ ਵੀ ਬਹੁਤ ਵਧੀਆ ਪ੍ਰੋਡਕਟ ਹੈ। ਤੇ ਇਸ ਤੋਂ ਜਿਹੜਾ ਫਿਰ ਅੱਗੇ ਪ੍ਰੋਡਕਟ ਤੁਹਾਡਾ ਕੀ ਹੈ ਬੜੇ ਕਾਫ ਦੇ ਲਈ, ਬੜੇ ਕਾਫ ਤੋਂ ਅਗਲਾ?
ਹਾਂਜੀ, ਹਾਂਜੀ, ਉਹਦੇ ਬਾਅਦ ਆਪਾਂ ਦੇਖਦੇ ਹਾਂ ਜੀ, ਆਪਣਾ ਜਿਹੜਾ ਕਾਫ ਹੈ, ਆਪਾਂ 5-6 ਮਹੀਨਿਆਂ ਤੱਕ ਵਧੀਆ ਗਰੋਥ ਤੇ, ਆਪਾਂ ਵਧੀਆ ਗਰੋਥ ਤੇ ਲੈ ਕੇ ਆ ਗਏ।
ਬਿਲਕੁਲ ਜੀ।
ਆਪਣਾ ਉਸ ਤੋਂ ਬਾਅਦ ਆਪਣੇ ਕਿਸਾਨ ਭਰਾਵਾਂ ਦੀ ਇੱਕ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਕਿ ਆਪਣਾ ਜਿਹੜਾ ਕਾਫ ਹੈ, ਉਹ ਆਪਾਂ ਤਿਆਰ ਤਾਂ ਪ੍ਰੋਪਰ ਕਰ ਲਿਆ, ਉਹਦਾ ਬੋਡੀ weight ਵੀ ਪੂਰਾ ਹੈ, ਲੇਕਿਨ ਆਪਾਂ ਬਹੁਤ ਹੀ ਸਮੱਸਿਆਵਾਂ ਦੇਖਦੇ ਹਾਂ ਕਿ ਕਾਫ ਆਪਣਾ ਗੱਭਣ ਨਹੀਂ ਹੋ ਰਿਹਾ, ਰਿਪੀਟ ਕਰ ਰਿਹਾ ਹੈ ਜਾਂ ਖੁੱਲ ਕੇ ਉਹ ਉਹਦੀ ਬੱਚੇਦਾਨੀ ਹੈ ਜੋ ਗਰੋ ਨਹੀਂ ਕਰ ਪਾ ਰਹੀ। ਉਹਦੇ ਵਾਸਤੇ ਆਪਾਂ ਲੈ ਕੇ ਆ ਰਹੇ ਹਾਂ ਜੀ ਆਪਣਾ ਬੜਾ ਕਾਫ ਪਲੱਸ।
ਬੜਾ ਕਾਫ ਪਲੱਸ, ਠੀਕ ਹੈ ਜੀ। ਇਹਦੀ ਡਾਕਟਰ ਸਾਹਿਬ ਕਿੰਨੀ ਡੋਜ਼ ਹੈ?
ਇਹ 2.5 ਕਿਲੋ ਦੀ ਪੈਕਿੰਗ ਹੈ ਜੀ, 40 ਗ੍ਰਾਮ ਦੀ ਡੋਜ਼ ਰਹੂਗੀ ਜੀ ਇਹਦੀ। ਬਹੁਤ ਵਧੀਆ ਤੇ ਸ਼ਾਨਦਾਰ ਪ੍ਰੋਡਕਟ ਰਹੂਗਾ ਜੀ, ਗਰੋਥ ਵੀ ਕਰਾਊਗਾ, ਨਾਲੇ ਕਾਫ ਨੂੰ ਵਜ਼ਨ ਵੀ ਵਧੂਗਾ ਜੀ ਇਹਦੇ ਨਾਲ, ਤੇ ਇਹ ਬੱਚੇਦਾਨੀ ਤੇ ਵੀ ਕੰਮ ਕਰੂਗਾ ਤੇ ਆਪਣਾ ਪਸ਼ੂ ਟਾਈਮ ਸਿਰ ਹੀਟ ਤੇ ਵੀ ਆਊਗਾ, ਗੱਭਣ ਹੋਊਗਾ, ਔਰ ਟਾਈਮ ਸਿਰ ਆਪਣਾ ਪਸ਼ੂ ਆਪਾਂ ਨੂੰ ਪ੍ਰੋਫਿਟ ਦੇ ਸਕਦਾ ਜੀ।
ਕਿਸਾਨ ਵੀਰੋ, ਇੱਕ ਕੱਟੇ ਨੂੰ ਤੁਸੀਂ ਜਾਂ ਇੱਕ ਬੱਚੇ ਨੂੰ ਵਹਿੜ ਨੂੰ ਜਾਂ ਮਤਲਬ ਕੱਟੇ ਨੂੰ ਜਾਂ ਵੱਛੀ ਨੂੰ ਇਸ ਦੋਨਾਂ ਪ੍ਰੋਡਕਟ ਤੇ ਰੱਖ ਲਿਓ, ਇੱਕ ਕਿਸੇ ਮਾਰਕੀਟ ਦੇ ਵਿੱਚ ਤੁਸੀਂ ਹੋਰ ਚੀਜ਼ ਜਿਹੜੀ ਵੀ ਕੁਝ ਪਾਉਣਾ ਉਹ ਤੇ ਰੱਖ ਲਿਓ, ਤੁਹਾਨੂੰ ਇਹਦੇ 100% ਰਿਜ਼ਲਟ ਉਹਦੇ ਨਾਲੋਂ ਬੈਟਰ ਮਿਲਣਗੇ। ਜਿਹੜੀ ਗਰੋਥ ਹੋਊਗੀ, ਤੁਸੀਂ ਦੇਖੋਗੇ ਕਿ ਗਰੋਥ ਤੁਹਾਡੇ ਹਰ ਦਿਨ weight ਦੀ ਗਰੋਥ ਵੇਖੋਗੇ, ਪਸ਼ੂ ਦੇ ਸ਼ਾਈਨਿੰਗ ਦੇਖੋਗੇ ਆਪਣੇ ਬੱਚੇ ਤੇ, ਕਿ ਪਸ਼ੂ ਦੇ ਜਿਵੇਂ ਗਾਂਦਲੀਆਂ ਜਿਹੀਆਂ ਪੈਂਦੀਆਂ, ਇਸ ਤਰ੍ਹਾਂ ਨਹੀਂ ਹੋਊਗੀ, ਗਰੋਥ ਬਹੁਤ ਟੌਪ ਦੀ ਹੋਊਗੀ। ਤੇ ਜਿਹੜਾ ਤੁਸੀਂ ਇਸ ਤੋਂ ਬਾਅਦ ਇਹ ਸਟਾਰਟ ਕਰ ਲੈਣਾ। ਆਮ ਕੀ ਦੇਖਦੇ ਆ ਕਿ ਕੱਟੀਆਂ ਜਾਂ ਝੋਟੀਆਂ ਦੇ ਵਿੱਚ ਤੁਸੀਂ ਫੀਡਾਂ ਤੇ ਪਾਲ ਲੈਂਦੇ ਆ, ਉਹਦਾ ਵਜ਼ਨ ਬਹੁਤ ਛੇਤੀ ਗਰੋਥ ਕਰ ਲੈਂਦਾ ਹੈ।
ਹਾਂਜੀ, ਹਾਂ।
12 ਤੋਂ 13 ਮਹੀਨੇ, 15 ਮੰਥ ਦੇ ਵਿੱਚ ਆਪਾਂ ਉਹਦੇ ਜਿਹੜੀ ਬੋਡੀ weight ਹੈ ਉਹ ਗਰੋਥ ਕਰ ਜਾਂਦਾ, ਪਰ ਜਿਹੜੀ ਉਹਦੀ ਅੰਦਰਲੇ ਪ੍ਰੋਡਕਟ ਹੈ, ਮਤਲਬ ਬੱਚੇ ਦੇ ਨਾਲ ਸੰਬੰਧਿਤ ਅੰਗ ਹੈ, ਉਹ ਗਰੋਥ ਨਹੀਂ ਕਰਦੇ ਬਿਲਕੁਲ। ਉਹ ਜਦੋਂ ਤੁਸੀਂ ਵਜ਼ਨ ਪ੍ਰੋਪਰ ਡਾਕਟਰ ਸਾਹਿਬ ਨੂੰ ਦਿਖਾਉਂਦੇ ਤਾਂ ਉਹ ਚੀਚੀ ਵਰਗੀ ਸਰਵੈਕਸ ਉਹਦੀ ਹੁੰਦੀ ਹੈ ਬੱਚੇਦਾਨੀ, ਉਹ ਗਰੋਥ ਨਹੀਂ ਕਰਦੀ, ਨਾ ਉਹਦੇ ਵਿੱਚ ਗੰਨ ਪਾਸ ਹੋਵੇ, ਨਾ ਉਹ ਪ੍ਰੋਪਰ ਖੁੱਲ ਕੇ ਹੀਟ ਦੇ ਵਿੱਚ ਆਵੇ। ਇਹ ਦੋਸਤੋ ਬੜੇ ਕਾਫ ਤੋਂ ਲਿਕੁਇਡ ਤੋਂ ਬਾਅਦ ਪਾਊਡਰ ਸਟਾਰਟ ਕਰ ਲਿਓ।
ਹਾਂ, ਇਹ 5 ਲੀਟਰ।
ਵਜ਼ਨ ਦੇ ਨਾਲ ਨਾਲ ਅੰਦਰਲੇ ਪ੍ਰੋਡਕਟ ਆਰਗਨ ਵੀ ਗਰੋਥ ਕਰਨਗੇ। ਬਹੁਤ ਵਧੀਆ ਪ੍ਰੋਡਕਟ ਹੈ, ਆਪਣਾ ਯੂਜ਼ ਕੀਤਾ ਹੋਇਆ, ਤੁਸੀਂ ਵੀ ਯੂਜ਼ ਕਰਕੇ ਦੇਖਿਓ। ਤੇ ਬਾਕੀ ਡਾਕਟਰ ਸਾਹਿਬ ਨੇ ਇਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਹੋਰ ਵੀ ਇਹਨਾਂ ਦੇ ਪ੍ਰੋਡਕਟ ਬਹੁਤ ਸਾਰੇ ਹੁੰਦੇ ਆ, ਪਰ ਜਿਹੜੀ ਚੀਜ਼ ਦੀ ਆਪਾਂ ਨੂੰ ਇਸ ਚੀਜ਼ ਦਾ ਰਿਜ਼ਲਟ ਮਿਲਿਆ, ਆਪਾਂ ਉਸ ਚੀਜ਼ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਤੇ ਡਾਕਟਰ ਸਾਹਿਬ, ਤੁਹਾਡਾ ਸਮਾਂ ਦੇਣ ਲਈ ਧੰਨਵਾਦ। ਵੀਡੀਓ ਦੇਖਣ ਲਈ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਣਾ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।